ਲਓ ਜੀ, ਅੱਜ ਆਪਾਂ ਲਿਆਂਦਾ ਨਰਸਰੀ ਤੋਂ ਹਾਈਬ੍ਰਿਡ ਅਮਰੂਦ ਦਾ ਬੂਟਾ ਤੇ ਇਹਨੂੰ ਕਿਵੇਂ ਲਗਾਉਣਾ, ਛੋਟੀ ਛੋਟੀ ਗੱਲਾਂ ਧਿਆਨ ਰੱਖਾਂਗੇ। ਆਪਣੇ ਕੋਲ ਗਮਲਾ ਨਹੀਂ ਹੈਗਾ ਤਾਂ ਉਹਦੀ ਜਗ੍ਹਾ ਆਪਾਂ ਥੈਲੇ ਦੀ ਵਰਤੋਂ ਕਰਾਂਗੇ। ਥੈਲੇ ਦੀ ਜਿਹੜੀ ਲੰਬਾਈ ਉਹ ਅਠਾਈ ਇੰਚ ਦੀ ਰੱਖਣੀ ਆ, ਛੱਤ ਖਰਾਬ ਨਾ ਹੋਵੇ ਉਹਦੇ ਲਈ ਦੋ ਇੱਟਾਂ ਦੀ ਵਰਤੋਂ ਕੀਤੀ ਆ। ਥੈਲੇ ਨੂੰ ਫਿਰ ਉੱਪਰ ਚੰਗੀ ਤਰ੍ਹਾਂ ਇੱਟਾਂ ਤੇ ਟਿਕਾ ਕੇ ਰੱਖ ਲਿਓ ਕਿ ਇੱਧਰ ਉੱਧਰ ਨਾ ਹਿੱਲੇ, ਕਿਉਂਕਿ ਅਠਾਈ ਇੰਚ ਦੀ ਲੰਬਾਈ ਦੇ ਨਾਲ ਥੈਲਾ ਕਈ ਵਾਰ ਉਹਦੀ ਢਾਲ ਇੱਕ ਸਾਈਡ ਨੂੰ ਹੋ ਜਾਂਦੀ, ਇਸ ਗੱਲ ਦਾ ਧਿਆਨ ਰੱਖਿਓ। ਪਹਿਲਾਂ ਮਿੱਟੀ ਪਾਈ ਆ, ਫਿਰ ਪਾ ਰਹੇ ਆਪਾਂ ਪਾਥੀਆਂ ਦੀ ਖਾਦ। ਖਾਦ ਮੇਰੇ ਕੋਲ ਪੁਰਾਣੀ ਹੈ ਜੀ ਪਾਥੀਆਂ ਦੀ। ਖਾਦ ਕਿਵੇਂ ਤਿਆਰ ਕਰਨੀ ਹੈ ਇਹਦੀ ਫੁੱਲ ਵੀਡੀਓ ਤੁਹਾਨੂੰ ਮੇਰੇ ਚੈਨਲ ਤੇ ਮਿਲ ਜੂਗੀ। ਤੇ ਇਸੇ ਤਰ੍ਹਾਂ ਕਰਦੇ ਹੋਏ ਕਦੇ ਖਾਦ ਕਦੇ ਮਿੱਟੀ ਔਰ ਆਪਾਂ ਥੈਲਾ ਪੂਰਾ ਭਰ ਲਵਾਂਗੇ। ਅਗਰ ਤੁਹਾਡੇ ਕੋਲ ਘਰ ਦੇ ਵਿੱਚ ਪਾਥੀਆਂ ਦੀ ਖਾਦ ਨਹੀਂ ਵੀ ਹੈਗੀ, ਤੁਸੀਂ ਘਰ ਦੇ ਵਿੱਚ ਫਲਾਂ ਸਬਜ਼ੀਆਂ ਦੀ ਖਾਦ ਵੀ ਤਿਆਰ ਕਰ ਸਕਦੇ ਹੋ। ਤੇ ਹਜੇ ਤੁਸੀਂ ਫਿਲਹਾਲ ਇਹਨੂੰ ਕੱਲੀ ਮਿੱਟੀ ਦੇ ਵਿੱਚ ਲਗਾ ਦਿਓ ਔਰ ਜਿੱਦਾਂ ਹੀ ਤੁਹਾਡੇ ਕੋਲ ਖਾਦ ਤਿਆਰ ਹੋਗੀ ਤਾਂ ਛੇ ਮਹੀਨੇ ਬਾਅਦ ਆਪਾਂ ਇਹਦੀ Repotting ਕਰ ਦੇਵਾਂਗੇ। ਤੇ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਤੁਸੀਂ ਲਿਫਾਫਾ ਮਿੱਟੀ ਤੋਂ ਹਟਾਉਣਾ ਤਾਂ ਧਿਆਨ ਨਾਲ ਹਟਾਉਣਾ, ਜੜ੍ਹਾਂ ਤੋਂ ਮਿੱਟੀ ਨਹੀਂ ਹਟਣੀ ਚਾਹੀਦੀ। ਤੇ ਆਪਾਂ ਸ਼ਾਮ ਦੇ ਟਾਈਮ Repotting ਕਰਦੇ ਹਾਂ। ਅਗਸਤ ਦੇ ਵਿੱਚ ਤੁਸੀਂ Repotting ਆਸਾਨੀ ਨਾਲ ਕਰ ਸਕਦੇ ਹੋ। ਬਰਸਾਤਾਂ ਦਾ ਸੀਜ਼ਨ ਹੁੰਦਾ, ਨਮੀ ਦਾ ਸੀਜ਼ਨ ਹੁੰਦਾ, ਆਲੇ ਦੁਆਲੇ ਥੋੜ੍ਹੀ ਥੋੜ੍ਹੀ ਮਿੱਟੀ ਨੂੰ ਇੱਦਾਂ ਰਗੜ ਲਿਓ ਤਾਂ ਜੋ ਜਿਹੜੀ ਮਿੱਟੀ ਜੰਮੀ ਹੋਈ ਆ ਉਹ ਹਟ ਜਾਵੇ ਤੇ ਜੜ੍ਹਾਂ ਵਧੀਆ ਤਰੀਕੇ ਨਾਲ ਵਧਣ ਫੁੱਲਣ। ਔਰ ਜਿੰਨੀ ਮਿੱਟੀ ਲੱਗੀ ਹੋਈ ਆ ਓਨੇ ਦੀ ਓਨੇ ਉੱਦਾਂ ਹੀ ਜੜ੍ਹਾਂ ਨੂੰ ਮਿੱਟੀ ਦੇ ਵਿੱਚ ਦਬਾ ਦੇਵਾਂਗੇ, ਮਿੱਟੀ ਜੜ੍ਹਾਂ ਤੋਂ ਨਹੀਂ ਹਿੱਲਣ ਦੇਣੀ ਤੇ ਪਾਣੀ ਪਾ ਦੇਵਾਂਗੇ। ਇਸ ਤਰ੍ਹਾਂ ਦੀ ਜਾਣਕਾਰੀ ਲਈ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਔਰ ਕਮੈਂਟ ਔਰ ਸ਼ੇਅਰ ਕਰਨਾ ਨਾ ਭੁੱਲਿਓ ਜੀ। Thank you.